ਨੱਕ ਨੂੰ ਖੋਲ੍ਹਿਆ ਨੂੰ ਇਹ ਉਸ ਦਾ ਚਾਹਨਾ ਤੇ ਮੈਂ ਉੱਥੇ ਪੁੱਜ ਗਿਆ ਦੋਸਤੋ ਮੈਂ ਜੇ ਤਾਂ ਕੋਈ ਸਿਵਲ ਕਰਦੇ ਸੀ ਸਰਹੱਦ ਸੁਰਲ ਦੇ ਨੰਬਰਤ ਲੱਗਿਆ ਸੀ ਕਿ ਮੈਂ ਐਂਗਜ਼ਾਈਟੀ ਦਾ ਮਰੀਜ਼ ਹਾਂ ਬੀ ਨੰਬਰ ਇਹ ਮੈਨੂੰ ਲੈ ਕੇ ਗਿਆ ਸੀ ਪੀਜੀਆਈ ਉੱਤੇ ਡਾਕਟਰ ਨੇ ਕਹਿਆ ਸੀ ਇਹ ਦਵਾਈ ਨਹੀਂ ਹੁੰਦੀ ਕਿ ਇਹ ਆਪਾਂ ਸੈਲਫ ਕੰਟਰੋਲ ਹੁੰਦਾ ਉਹਦਾ ਮੈਨੂੰ ਪਹਿਲੀ ਵਾਰ ਬਤਲਿਆ ਫੇਰ ਉੱਥੇ ਇਹ ਦੂਜਾ ਸੀਰੀ ਨਾਲ ਜਲਦਾ ਸੀਗਾ ਮਨ ਜਿੱਤੇ ਜਗਜੀਤ ਉਹ ਤੋਂ ਲੈ ਮੈਨੂੰ ਬੇਨੋਂਡ ਰਿਲਾਇਕ ਗਿਆ ਰੱਤ ਕੋਲ ਸ਼ੁਰੂਆਤ ਇਹਦੀ ਹੋਈ ਸੀ ਮੇਰੇ ਮਕੇ ਸਿਸਟਰ ਅਕਲਾ ਕਲਾ ਕੋਲ ਤੋਂ ਸੀ ਗਿਆ ਇਹ ਸ਼ੂਗਰ ਮਿਲ ਤਕ ਟਰਾਲੀ ਦਾ ਟਾਇਰ ਸਰਤੇ ਚੜਨ ਵਾਲ ਕੇ ਸੀ ਉਹ ਤਾਂ ਮੈਨੂੰ ਇਹ ਵਾਰ ਹੀ ਲੱਗੀ ਸੀ ਮੈਂ ਮੈਨੂੰ ਡਾਕਟਰ ਨੇ ਮਨਾ ਕੀਤਾ ਹੋਇਆ ਕਿ ਤੂੰ ਬਹੁਤ ਬਹੁਤ ਨਾਲ ਵੀ ਤਾਂ ਇਹ ਹੋ ਜੇ ਖਾਲਾਪਨ ਦੇ ਆ ਜਾ ਅਖਰ ਮੈਂ ਅਮਰਸਤ ਦੇ ਨੇੜੇ ਸੀਲ ਕਰ ਰਿਹਾ ਸੀ ਜਬਰ ਉਹਦਾ ਜਬਰ ਉਹਦਾ ਉਤੇ ਰੋਂਦੋਂਦੋਂ ਦਾ ਸੀ ਤੇ ਮੈਨੂੰ ਜਫੀਆਂ ਆਪ ਆ ਕੇ ਮਸਾ ਬਦੋੜ ਮਦੋੜ ਕੇ ਮੈਨੂੰ ਇਹ ਹਾਲਤ ਤੋਂ ਬਾਹਰ ਕੱਢਿਆ ਸੀ ਆ ਜੀ ਰਮੇ ਇਤ ਕਰਕੇ ਨਹੀਂ ਉੱਥੇ ਆਜ਼ਰ ਹੋਇਆ ਰਿਸ਼ੀ ਮੈਡਮ ਦੇ ਬ੍ਰਦਰ ਦੀ ਗੱਤ ਹੋਈ ਗੋਦਰ ਰਿਸ਼ੀ ਦੀ ਆਹ ਹੱਥ ਸੰਸਕਾਰ ਤੇ ਪਹੁੰਚਿਆ ਮੈਨੂੰ ਰਿਸ਼ੀ ਕਹਿੰਦੇ ਐਸੋ ਹੀ ਤੂੰ ਕਿਉਂ ਆ ਗਿਆ ਇੱਥੇ ਅਸੀਂ ਤੇਨੂੰ ਸੰਭਾਂਗੇ ਕਿ ਇਹਦਾ ਸੰਸਕਾਰ ਕਰ ਤੁੰਜ਼ ਕਰ ਕਰਾਈ ਮੈਂ ਮੈਂ ਬਰੋਵਾਇਸ ਕਰਕੇ ਨਹੀਂ ਉੱਥੇ ਆਇਆ ਹਾ ਅੱਜ ਨੂੰ ਮੈਂ ਤਫਰੋਜ਼ਵਾਲ ਛੋਟ ਸੀ ਮੈਂ ਦੋ ਦਿਨ ਪਹਿਲਾਂ ਕੋਦੀ ਅਸੀ ਅੱਜ ਮੇਰੇ ਗਵਰ ਦੇ ਜਿਹੜੇ ਦੋਸਤ ਨਾਲ ਮੈਂ ਬਚਪਨ ਤੋਂ ਹੱਸਦਾ ਖੇਡਦਾ ਰਿਹਾ ਇੱਕ ਤਰ੍ਹਾਂ ਨਾਲ ਮਾਮੇ ਦੇ ਪੁੱਤੀ ਨੇ ਨਾਟਕੇ ਜਿਵੇਂ ਆਪਣੇ ਉਧਿਕਾਰ ਵਾਲੀ ਚਲਣਾ ਕਰ ਗਈ ਸੀ ਅੱਜ ਉਹਦੇ ਫੁੱਲ ਚੂਣਨੇ ਸੀ ਮੇਰਾ ਬ੍ਰਦਰ ਮੈਨੂੰ ਕਹਿ ਗਿਆ ਯਾਰ ਨਾ ਵੀਰੇ ਦੋ ਜਣਾ ਜਾਇ ਇਹ ਜਾਣਾ ਹੋਇਆ ਸ਼ਾਫੂ ਨੂੰ ਚਲੇ ਜੀ ਫੁੱਲ ਚੂਹਦੇ ਦੇ ਕੇ ਤੈਨੂੰ ਫੇਰ ਪ੍ਰੋਬਲਮ ਹੋ ਮੈਂ ਘਰੇ ਬੈਠਾ ਵੀ ਜੀ ਮੈਂ ਕਿੰਨੇ ਲੋਕਾਂ ਦਾ ਗੁਨਾਹਗਾਰ ਹੈ ਮੈਂ ਨਹੀਂ ਹੁੰਦਾ ਵਰਗ ਤੇ ਕਦੇ ਵੀ ਮੈਂ ਅੱਜ ਮੇਰੇ ਦਿਲ 'ਚ ਹੈ ਮੈਂ ਸਲਤ ਜ਼ੋਰ ਕਰਕੇ ਇਹ ਗੱਲ ਸਾਰਿਆਂ ਦੇ ਸਾਹਮਣੇ ਹਾਲਾਂਕਿ ਕਲਾਕਰ ਲਕੋਲ ਕੋ ਰਹੋ ਹੁੰਦੇ ਨੇ ਨਾ ਗੱਲਾਂ ਨੂੰ ਮੈਂ ਨਹੀਂ ਲਕੋਂਦਾ ਮੈਂ ਮੈਂ ਐਂਜ਼ਾਇਟੀ ਦਾ ਮਰੀਜ਼ ਆ ਵੈ ਸਭ ਦੇ ਸਾਹਮਣੇ ਕਹਿਣਾ ਚਾਹਾਂ ਮੈਂ ਐਂਜ਼ਾਇਟੀ ਦਾ ਮਰੀਜ਼ ਆ ਮੈਂ ਇਸ ਕਰਕੇ ਆਪਣੇ ਸਗਿਆਂ ਦੇ ਆਪਣੇ ਵੀਰਾਂ ਦੇ ਆਪਣੀਆਂ ਭੈਣਾਂ ਦੇ ਗੈਂਟ ਸੰਸਕਾਰਾਂ ਦੇ ਮੈਂ ਨਹੀਂ ਆਉਂਦਾ ਕਿਉਂਕਿ ਸਾਰੇ ਹਾਲਾਤ ਹੋਰ ਖਰਾਬ ਹੋ ਜਾਂਦੀ ਹੈ ਮੇਰੇ ਗੁਰੂ ਦੇ ਹਰਪਾਲ ਜਰਵਾਣਾ ਜੀ ਉਹ ਚੱਲਣਾ ਕਰੀਏ ਜੀ ਮੈਂ ਉਹਨਾਂ ਦੇ ਘਰ ਗਿਆ ਕਈ ਦਿਨਾਂ ਬਾਅਦ ਉਹਨਾਂ ਦੇ ਬੱਚੇ ਤੋਂ ਆਏ ਅੰਦੀ ਮੈਸੇਜ ਮੇਰੀ ਵੱਡੀ ਭੈਣ ਨੀਨਾ ਜਰਵਾਣਾ ਇਹ ਸਭ ਰੋ ਰਹੀ ਮੈਨੂੰ ਦੇਖ ਕੇ ਨਾ ਰੋਣ ਨਿਕਲ ਗਿਆ ਫਿਰ ਮੈਨੂੰ ਫਿਰ ਉਹਨਦੀ ਉਹ ਉਹਦੇ ਮਨ ਪਾਲਟਵਾਣ ਦੀ ਕਰ ਲਈ ਉਹ ਮੈਨੂੰ ਉੱਡ ਲਾ ਉਹ ਮੈਨੂੰ ਗੱਡੀ 'ਚ ਭਾ ਕੇ ਹਸਪੀਟਲ ਲੈ ਕੇ ਹੀ ਉੱਥੇ ਟੀਕਾ ਲਾਇਆ ਚੁੱਤ ਰਿਹਾ ਫਿਰ ਕੋਈ ਰਾਜਾ ਵੀ ਸੌਂ ਜੋ ਤੁਸੀਂ ਉਹਨਾਂ ਹਾਲਤ ਤਵੇਰ ਬਾਹਰ ਨਿਕਲੋ ਨੇ ਬਹੁਤ ਹੋរី ਹੋ ਚੁੱਕੇ ਮੇਰੇ ਨਾਲ ਮੈਂ ਕਦੇ ਜਗ ਜਾਰ ਨਹੀਂ ਕੀਤਾ ਮੇਰੇ ਨੇੜੇ ਦੇ ਜਿਹੜੇ ਕਰੀਬੀ ਦੋਸਤ ਨੂੰ ਜਾਣਦੇ ਨੇ ਸੋ ਮੈਂ ਉਸ ਤੋਂ ਸਭ ਤੋਂ ਮਾਫੀ ਮੰਗਦਾ ਮੈਂ ਇੱਕ ਦੋ ਵਾਰ ਹੀ ਇਹ ਮਾਜਰਾ ਦੇਖਿਆ ਜਦੋਂ ਬਤਾਏ ਕੀ ਹੋ ਰਹੀ ਸੀ ਭੱਲਾ ਸਾਹਿਬ ਦੀ ਤੇ ਮੇਰੇ ਦੋਸਤ ਯਾਰ ਮੇਰੇ ਡਾਇਰੈਕਟਰ ਮੇਰੇ ਰਾਈਟਰ ਮੇਰੇ ਉਹ ਹਜ਼ਾਰ ਦਾ ਰੋ ਰਹੀ ਸੀ ਉਹਨਾਂ ਦੀ ਹਾਲਤ ਦੇਖੀ ਮੈਂ ਉਸ ਵੇਲੇ ਇਹ ਉਹਦਾ ਫੋਨ ਬੰਦ ਕਰ ਦਿੱਤਾ ਮੈਂ ਨਹੀਂ ਦੇਖਣਾ ਮੈਂ ਦੇਖੂਗਾ ਦੇਖਾ ਹੋ ਸਕਦਾ ਇਹ ਬੈਟੀ ਬਹੁਤ ਜ਼ਬਰਦਸਤ ਥੋੜੇ ਮੈਂ ਕਰਦਿਆਂ ਨੂੰ ਯਾਰ ਦੋਸਤਾਂ ਨੂੰ ਜਾਂ ਸ਼ੂਟਿੰਗ ਤੇ ਇਹੋ ਜਿਹਾ ਮਾਹੌਲ ਬਣਾ ਕਰਨਾ ਨਹੀਂ ਕੀ ਜਾਂਦਾ ਮੈਂ ਕਿਵੇਂ ਇਸ ਕਰਕੇ ਮੈਂ ਜੋ ਨੁਸਾਨ ਹੈ ਤਾਂ ਮਾਫੀ ਮੈਂ ਮਾਫੀ ਭਾਏ ਤੁਹਾਨੂੰ ਮਾਫ ਕਰਦੇ ਦੋਸਤਾਂ ਇਹ ਖਾਸ ਰਾਤ ਵੀ ਤਾਂ ਆਪੀ ਜੁੜ ਕੇ ਹੋ ਵੀ ਬੰਦਾ ਨਾ ਇਕੱਲਾ ਬਿਠਾ ਕਰ ਨਹੀਂ ਬਹੁਤ ਮਾਣ ਸਤਿਕਾਰ ਦਿਨੋ ਮੇਰੇ ਨੂੰ ਤੁਸੀਂ ਮੇਰੀਆਂ ਫਿਲਮਾਂ ਦੇਖ ਕੇ ਅੱਜ ਤੱਕ ਜੋ ਰਿਗਾਰਡ ਮੈਨੂੰ ਇੱਥੇ ਮਿਲਿਆ ਇਸ ਇਸ ਖੇਤ ਤੇ ਮੈ ਮੈਂ ਜਾਨ ਵੀ ਪੂਰਾ ਮਾਨ ਸਰਵਾਨ ਕਰ ਦੇਣੇ ਸਭ ਤੋਂ ਵਾਫੀ ਮਰਦਾ ਕਿ ਤਾਕੇ ਨਹੀਂ ਕਿ ਮੈਨੂੰ ਮਾਫ ਕਰ ਦੋ ਕਿ ਮੈਂ ਕੋਸ਼ਿਸ਼ ਕਰੂੰਗਾ ਕਿ ਉਹ ਵਾਏ ਦਿਨ ਪੱਲਾ ਸਾਹਿਬ ਦੇ ਘਰ ਉਹਨਾਂ ਦੇ ਪੁੱਤਰ ਨੂੰ ਉਹਦੇ ਕਰਦੇ ਮੈਂ ਬਰ ਅਨਸਾਰੇ ਨੂੰ ਤੋਂ ਮਾਫੀ ਮੰਗਿਆ ਹੋਗਾ ਉਹਨਾਂ ਦਾ ਤੋ ਕਿ ਸੰਦੇ ਕਰੂੰਗਾ ਪਰ ਮੈਂ ਨਹੀਂ ਜਾ ਸਕਿਆ ਸੀ ਜਨਾਬਾ ਬਾਕੀ ਬਗਲਾ ਸਾਰੇ ਪੱਤਰਕਾਰ ਭਾਈ ਜਾਰੇ ਤੋਂ ਵੀ ਕਿਸੇ ਨੇ خیر ਮੇਰੇ ਬਾਰੇ ਨਹੀਂ ਲਿਖਾਲੇ ਤੱਕ ਨਹੀਂ ਤਾਂ ਫਿਰ ਜੇ ਨਜ਼ਰ ਚਾਜੇ ਫਿਰ ਬਹੁਤ ਬੰਦੇ ਦਾ ਸੋਸ਼ਲ ਮੀਡੀਆ ਤੇ ਗੰਦੀਆਂ ਗਾਲਾਂ ਕੱਢਣ ਲੱਗ ਜਾਂਦੇ ਨੇ ਬਹੁਤ ਵਿੱਚ ਕਰਦੇ ਨੇ ਪਰ ਐਸ ਵੀਲੀ ਇਹ ਇਮੇਜ ਤੁਹਾਨੂੰ ਪਤਾ ਨਹੀਂ ਕਿ ਰੱਬ ਨੇ ਮੇਰੇ ਸਿਰ ਤੇ ਹੱਥ ਰੱਖਦਾ ਮੈਂ ਬਚਿਆ ਹੋਇਆ ਮੈਨੂੰ ਕਿਸੇ ਨੇ ਕੋਈ ਮਾਰਾ ਚੰਗਾ ਨਹੀਂ ਬੋਲਿਆ ਕਿਰਪਾ ਕਰਕੇ ਉਸ ਨੂੰ ਮਾਫ ਕਰ ਦੇ ਐਂ ਨਾ